ਇਸ ਵੇਲੇ ਦੀ ਵੱਡੀ ਖਬਰ, ਸਾਬਕਾ ਕਾਂਗਰਸੀ ਨੇਤਾ ਜਗਮੀਤ ਸਿੰਘ ਬਰਾੜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਗਮੀਤ ਬਰਾੜ ਅੱਜ ਹੀ ਇਸ ਬਾਰੇ ਰਸਮੀ ਐਲਾਨ ਵੀ ਕਰਨਗੇ। ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਪਿਛਲੇ ਕਾਫੀ ਸਮੇਂ ਤੋਂ ਆਮ ਆਦਮੀ ਪਾਰਟੀ ਦੀਆਂ ਤਾਰੀਫਾਂ ਕਰਦੇ ਆਏ ਨੇ ਜਗਮੀਤ ਬਰਾੜ ਤੇ ਹੁਣ ਹੱਥ ਦੇ ਵਿੱਚ ਝਾੜੂ ਫੜਨ ਨੂੰ ਤਿਆਰ ਨੇ।
ਬਿਲਕੁਲ, ਜਗਮੀਤ ਬਰਾੜ ਪਿਛਲੇ ਕਾਫੀ ਸਮੇਂ ਤੋਂ ਤਾਰੀਫਾਂ ਕਰ ਰਹੇ ਸਨ ਤੇ ਅੱਜ 3 ਵਜੇ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ। ਇਸ 3 ਵਜੇ ਪ੍ਰੈਸ ਕਾਨਫਰੰਸ ਜਗਮੀਤ ਬਰਾੜ ਦਾ ਜਿਹੜਾ ਫਰੰਟ ਹੈਗਾ ਲੋਕ ਹਿੱਤ ਅਭਿਆਨ, ਉਹ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਜਾ ਰਿਹਾ। ਆਮ ਆਦਮੀ ਪਾਰਟੀ ਸ਼ਾਮਲ ਨਹੀਂ ਹੋ ਰਹੇ। ਪਿਛਲੇ ਦਿਨਾਂ 'ਚ ਉਹਨਾਂ ਨੇ ਕਿਹਾ ਸੀ ਕਿ ਮੈਂ ਸਪੋਰਟ ਕਰਨ ਨੂੰ ਤਿਆਰ ਹਾਂ ਅਗਰ ਸੰਜੇ ਸਿੰਘ, ਦੁਰਗੇਸ਼ ਪਾਠਕ ਜਾਂ ਕੇਜਰੀਵਾਲ ਮੈਨੂੰ ਸਪੋਰਟ ਕਰਨ ਲਈ ਕਹਿੰਦੇ ਨੇ। ਪਿਛਲੇ ਦਿਨਾਂ ਦੇ ਅੰਦਰ ਜਗਮੀਤ ਬਰਾੜ ਦੀਆਂ ਦੁਰਗੇਸ਼ ਪਾਠਕ ਤੇ ਸੰਜੇ ਸਿੰਘ ਨਾਲ ਮੁਲਾਕਾਤਾਂ ਹੋਈਆਂ ਨੇ। ਹਾਲਾਂਕਿ ਕੇਜਰੀਵਾਲ ਨਾਲ ਉਹਨਾਂ ਦੀ ਮੁਲਾਕਾਤ ਨਹੀਂ ਹੋਈ ਹੈ। 8 ਤਰੀਕ ਨੂੰ ਕੇਜਰੀਵਾਲ ਨਾਲ ਵੀ ਮੁਲਾਕਾਤ ਹੋਏਗੀ, ਪਰ ਅੱਜ ਉਹ ਇੱਕ ਵੱਡਾ ਡਿਸੀਜਨ ਲੈਣ ਜਾ ਰਹੇ ਨੇ। ਅੱਜ ਜਗਮੀਤ ਬਰਾੜ 3 ਵਜੇ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਨ ਜਾ ਰਹੇ ਨੇ। ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਆ ਜਿਹੜੀ ਉਹ ਇਸ ਟਾਈਮ ਮੌਜੂਦ ਹੋਏਗੀ ਔਰ ਜਗਮੀਤ ਬਰਾੜ ਲੰਬੇ ਸਮੇਂ ਤੋਂ ਅਟਕੇ ਹੋਏ ਸੀ ਤੇ ਹੁਣ ਉਹ ਆਮ ਆਦਮੀ ਪਾਰਟੀ ਦਾ ਪੱਲਾ ਫੜਨਗੇ।
ਕੀ ਲੱਗਦਾ ਯਾਦਵਿੰਦਰ, ਜਗਮੀਤ ਬਰਾੜ ਦੇ ਸਪੋਰਟ ਦੇ ਨਾਲ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਹੁਲਾਰਾ ਮਿਲਣ ਦੀ ਸੰਭਾਵਨਾ ਹੈ, ਕੀ ਅਸਰ ਪੈਣ ਵਾਲਾ ਹੈ?
ਦੇਖੋ, ਜਗਮੀਤ ਬਰਾੜ ਦਾ ਕਾਫੀ ਹਲਕਿਆਂ 'ਚ ਪ੍ਰਭਾਵ ਆ ਕਿਉਂਕਿ ਪੁਰਾਣੇ ਲੀਡਰ ਨੇ, ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਕਰਦੇ ਰਹੇ ਨੇ, ਸਿੱਖ ਸਟੂਡੈਂਟ ਫੈਡਰੇਸ਼ਨ ਦੇ ਟਾਈਮ ਤੋਂ ਰਾਜਨੀਤੀ ਕਰਦੇ ਨੇ ਔਰ ਲੰਮਾ ਸਮਾਂ ਪੰਜਾਬ 'ਚ ਉਹਨਾਂ ਨੇ ਰਾਜਨੀਤੀ ਕੀਤੀ ਹੈ। ਸੁਖਬੀਰ ਬਾਦਲ ਨੂੰ ਇੱਕ ਵਾਰ ਉਹਨਾਂ ਨੇ ਚੋਣ ਹਰਾਇਆ ਸੀ ਲੋਕ ਸਭਾ ਦੀ, ਉਸ ਤੋਂ ਬਾਅਦ ਉਹਨਾਂ ਦਾ ਪ੍ਰਭਾਵ ਉਹਨਾਂ ਇਲਾਕਿਆਂ 'ਚ ਕਾਫੀ ਸੀ। ਪੰਜਾਬ ਦੇ ਮਾਲਵਾ ਖੇਤਰ 'ਚ ਜਗਮੀਤ ਬਰਾੜ ਦਾ ਚੰਗਾ ਆਧਾਰ ਆ, ਤਾਂ ਮਾਲਵਾ ਖੇਤਰ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਜਗਮੀਤ ਬਰਾੜ ਦਾ ਫਾਇਦਾ ਮਿਲ ਸਕਦਾ ਹੈ।
ਜੀ ਧੰਨਵਾਦ ਯਾਦਵਿੰਦਰ ਗੱਲਬਾਤ ਕਰਨ ਦੇ ਲਈ।